ਇਹ ਗੱਲ ਤੁਹਾਨੂੰ ਦੇਖੋ ਜੀ ਜੋ ਇਹ ਘਟਨਾ ਵਾਪਰੀ ਹੈ ਇਹ ਜਿੰਨੀ ਦਿੰਦਿਆ ਕੀਤੀ ਜਾ ਸਕੇ ਸੋਰੀ ਹੈ ਕਿਉਂਕਿ ਮਾਂ ਪੇ ਦਾ ਇਕੱਲਾ ਪੁੱਤ ਸੀਗਾ ਫਾਦਰ ਸਾਹਿਬ ਦੀ ਇਹਦੀ ਅੱਜ ਤੋਂ 47 ਸਾਲ ਪਹਿਲਾਂ ਮੌਤ ਹੋ ਗਈ ਤੇ ਇਹ ਮਾਤਾ ਦਾ ਇਕੋ ਸਾਥਾ ਸੀ ਉਹ ਵੀ ਦੁਨੀਆ ਤੋਂ ਚਲ ਗਿਆ ਇਸ ਲਈ ਜਿਹੜਾ ਪਰਿਵਾਰ ਦਾ ਹੌਸਲਾ ਦੇਣ ਨੂੰ ਕੋਈ ਸ਼ਬਦ ਜੀ ਸਾਨੂੰ ਮਿਲਦਾ ਵੀ ਕਿਹੜੇ ਸ਼ਬਦਾਂ ਦਾ ਹੋਰ ਕਰ ਦਈਏ ਕਿਉਂਕਿ ਜੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਛੋਟਾ ਹੋਵੇ ਤੂੰ ਦ ਕਹੋਗੇ ਵੱਡਾ ਹੋ ਜਾਊਗਾ ਤੇ ਇਹਦੇ ਆਖਰੀ ਬੱਚਾ ਸੀ ਇਹਨਾਂ ਦਾ ਉਸ ਸਰਪ ਕੋ ਚਲ ਗਿਆ ਸੁਵਾ ਜਿਹੜਾ ਸੰਸਕਾਰ ਕੀਤਾ ਸਾਰਾ ਨਗਰ ਜਿਹੜਾ ਹੈ ਬਹੁਤ ਦੁੱਖ ਦੇ ਵਿੱਚ ਡੁੱਬਾ ਹੋਇਆ ਵਾ ਧੰਨਵਾਦ ਕਰਦੇ ਆ ਅਸੀਂ ਕੁਲਦੀਪ ਸੋਦਾ ਧਰਵੀਰ ਗਾਂਧੀ ਜੀ ਦਾ ਸਾਡੇ ਪਰਦੇ ਜਿਹੜੇ ਅਕਬਾਲ ਪੱਦਾ ਜਿਹੜੇ ਉੱਥੇ ਸਾਡੇ ਇੰਗਲੈਂਡ ਦੇ ਵਿੱਚ ਰਹ ਰਹੇ ਆ ਜਿਹਨਾਂ ਦੇ ਯਤਨਾਂ ਸਦਕਾ ਇਹ ਸਾਨੂੰ ਜਿਹੜਾ ਵਾਦ ਅਦర్శਨ ਨਸੀਬ ਹੋਇਆ ਉਹ ਮਹਾਰਾਜ ਦਾ ਭਾਣਾ ਹੈ ਮੰਨਣਾ ਪੈਣਾ ਇੱਥੇ ਕੋਈ ਕਿਸੇ ਦਾ ਜ਼ੋਰ ਨਹੀਂ ਚੱਲਦਾ ਜੋ ਸੱਚ ਕਰਦੇ ਕੀਤਾ ਉਹ ਸਦਕਾਰ ਕਰਾਂਗੇ ਬਈ ਤੁਹਾਡੇ ਬੱਚੇ ਦੀ ਮੌਤ ਹੋਈ ਹੈ ਇਹਦੀ ਮੌਤ ਦੀ ਕੀ ਕਾਰਨ ਸਾਹਮਣੇ ਆਇਆ ਦੇਖੋ ਜੀ ਇਹ ਤੇ ਜਿਹੜੀ ਮੈਡੀਕਲ ਰਿਪੋਰਟ ਆ ਉਹ ਸਪਸ਼ਟ ਕਰ ਸਕਦੀ ਹੈ ਹੁਣ ਮੈਂ ਐਵੇਂ ਆਪਣੇ ਵਾਲੂ ਕਹੀ ਜਾਂ ਵੀ ਇਸ ਤਰ੍ਹਾਂ ਮਾ ਉਸ ਤਰ੍ਹਾਂ ਮਾ ਇਹ ਸਸਪੈਂਸ ਵਿੱਚ ਗੱਲ ਹੈ ਜੇ ਆ ਉਹ ਉਸ ਗੌਰਮੈਂਟ ਨੂੰ ਪਤਾ ਹੋ ਮੈਡੀਕਲ ਤੁਹਾਡਾ ਕੋਈ ਰਿਸ਼ਤੇ ਹੈ ਹੈ ਜਿਹੜਾ ਉੱਪਰ ਨਹੀਂ ਜਾਗੀ ਹੈਗੇ ਹੈਗੇ ਕੱਟਗੇ ਕਾਰਵਾਈ ਪਰ ਪੂਰੀ ਵਧਾਤ ਕਰੀ ਹੋਊਗੀ ਕੁੜਾ ਉਹਦੇ ਵਿੱਚ ਪੜਤਾਲ ਕਰਕੇ ਜਿਹੜੀ ਸੱਚ ਸਾਹਮਣੇ ਲਿਆਂਦਾ ਜਾਊਗਾ ਕੀ ਮੰਕਰਦੇ ਮੰਗਦੇ ਹੈ ਜੀ ਵੀ ਇਹਦੀ ਜਿਹੜੀ ਡੈਥ ਹੋਈ ਹੈ ਸੱਚ ਸਾਹਮਣੇ ਆਉਣਾ ਚਾਹੀਦਾ ਕਾਰਨ ਸਾਹਮਣੇ ਆਉਣਾ ਚਾਹੀਦਾ ਹਾਂਜੀ ਕਾਰਨ ਕਿਉਂ ਕਿਉਂ ਮੌਤ ਹੋਈ ਹੈ ਕਿੱਦਾਂ ਹੋਈ ਹੈ ਕਿਵੇਂ ਹੋਈ ਹੈ ਉਹ ਸਾਰਾ ਉਹ ਜੇ ਸਾਹਮਣੇ ਕਿਉਂਕਿ ਮਾਤਾ ਨੂੰ ਸਹੀ ਤਾਂ ਹੀ ਹੋਣੀ ਹੈ ਨਾ ਵੀ ਮੇਰਾ ਪੁੱਤ ਕਿਵੇਂ ਗਿਆ ਇਸ ਦੁਨੀਆਂ ਦੇ ਉੱਤੋਂ ਜੀ ਜੀ ਇਸ ਕਰਕੇ ਉਹਦਾ ਪ੍ਰਤਾੜ ਹੋਣੀ ਚਾਹੀਦੀ ਹਾਂਜੀ ਬਾਕੀ ਠੀਕ ਹੈ ਸਾਰਿਆਂ ਨੂੰ ਲੋਕਿਆ ਇਸ ਗੱਲ ਦਾ ਵਾਹਿਗੁਰੂ ਜੀ ਦਾ ਕਾ ਕਰ ਸਾਹਿਬ ਵਾਹਿਗੁਰੂ ਜੀ ਜਣਕ ਨੂੰ ਅੱਜ ਵੀ ਇਹ ਹਰਮਨ ਜੋਤ तकरीबन 1.5 ਸਾਲ ਪਹਿਲਾਂ ਏ ਇੰਗਲੈਂਡ ਗਿਆ ਸੀ 25 ਲੱਖ ਕਰਜ਼ਾ ਚੱਕ ਕੇ ਇਸ ਦੇ ਫਾਦਰ ਦੀ 6 ਸਾਲ ਪਹਿਲਾਂ ਮੌਤ ਹੋ ਚੁੱਕੀ ਆ ਇਹ ਰਜਾਨਾ ਆਪਣੀ ਮਾਤਾ ਨੂੰ ਫੋਨ ਕਰਦਾ ਸੀ 12 ਫਰਵਰੀ ਨੂੰ ਜਦੋਂ ਇਹਦਾ ਫੋਨ ਨਾ ਆਇਆ ਤਾਂ ਇਹਦੀ ਮਾਤਾ ਨੇ ਬਾਰ-ਬਾਰ ਟਰਾਈ ਕੀਤੀ ਮੈਸੇਜ ਛੱਡੇ ਬਟ ਉਹ ਮੈਸੇਜ ਸੀਮ 'ਤੇ ਨਹੀਂ ਸੀ ਹੋ ਰਹੇ ਉਹ ਲਾਸਟ 2 43 ਕਿਤੇ ਕਿਤੇ ਸੀਨ ਆ ਰਿਹਾ ਸੀ ਬਟ ਫਿਰ ਇਹਨੇ ਉਹਦੇ ਦੋਸਤਾਂ ਨੂੰ 8-10 ਘੰਟੇ ਤੋਂ ਬਾਅਦ ਉਹਦੇ ਦੋਸਤਾਂ ਨੂੰ ਫੋਨ ਕੀਤਾ ਤੇ ਉਹਨੇ ਕਿਹਾ ਵੀ ਹਸਪੀਟਲ ਦਾਖਲ ਹੈ ਉਹ ਤੇ ਉਹ ਕਹਿੰਦੀ ਵੀ ਦੱਸੋ ਕੀ ਗੱਲ ਹੋਈ ਉਹਨੂੰ ਉਹ ਕਹਿੰਦੇ ਜੀ ਉਹ ਅੰਕਲ ਜੀ ਦੱਸਣਗੇ ਮਤਲਬ ਉਹ ਜਿਹੜਾ ਇਹਨਾਂ ਦਾ ਮਾਲਕ ਸੀ ਮਾਲਕ ਨੇ ਨੇ ਕਿਹਾ ਕਿ ਉਹ ਜਦੋਂ ਪੁੱਛਿਆ ਵੀ ਹਸਪੀਟਲ ਦੇ ਹਾਲਤ ਤਾਂ ਦੱਸੋ ਕਿ ਮੈਂ ਇਨੀ ਦੇ ਤੋ ਇਦਾਂ ਘਪਾਈ ਪਈ ਆ ਤੇ ਮੈਂ ਕੱਲੀ ਔਰਤ ਆ ਤੇ ਉਹਨੇ ਕਿਹਾ ਵੀ ਉਹ ਜਿਹੜੀ ਉਹਦੀ ਇਹ ਜਿਹੜਾ ਹੈਗਾ ਇਹ ਉਹ ਖੂਨ ਦੇ ਰਿਸ਼ਤੇ ਨੂੰ ਦੱਸ ਸਕਦੇ ਆ ਹੋਰ ਕਿਸੇ ਨੂੰ ਦੱਸਦੇ ਨਹੀਂ ਤੇ ਫਿਰ ਉਸ ਤੋਂ ਬਾਅਦ ਉਸਨੇ ਫੋਨ ਨਹੀਂ ਚੱਕਿਆ ਫਿਰ 18 ਤਰੀਕ ਨੂੰ ਖਬਰ ਆਉਂਦੀ ਆ ਕਿ ਉਹਦੀ ਡੈਥ ਹੋ ਗਈ ਆ ਫਿਰ ਅਸੀਂ ਅ ਭਰਨਵੀਰ ਗਾਂਧੀ ਕੁਲਦੀਪ ਧਾਲੀਆ ਸਾਡੇ ਪਿੰਡ ਦੇ ਇਕਬਾਲ ਸਿੰਘ ਪੱਡਾ ਸਾਹਿਬ ਕਾ ਕਾਉਂਸਲਰ ਉਹਨਾਂ ਦੀ ਹੈਲਪ ਦੇ ਨਾਲ ਜਿਹੜੀ ਅਸੀਂ ਇਹ ਬਾਡੀ ਮਗਾਉਣ ਵਾਸਤੇ ਤੇ ਪਰਿਵਾਰ ਨੂੰ ਇਨਸਾਫ ਮੰਗਵਾਉਣ ਵਾਸਤੇ ਉਹਨਾਂ ਆਪਣਾ ਚਿੱਠੀ ਪੱਤਰ ਫੱਤਰ ਵਿਹਾਰ ਜਿਹੜਾ ਸ਼ੁਰੂ ਕੀਤਾ ਤੇ ਅੱਜ ਵੀ ਕੁਲਦੀਪ ਢਾਲੀਵਾਲ ਦੀ ਮਤਲਬ ਤੇ ਇਕਬਾਲ ਸਿੰਘ ਪੱਡਾ ਦੀ ਮਤਲਬ ਆਰਥਿਕ ਸਹਾਇਤਾ ਤੇ ਹੋਰ ਸਾਰੇ ਸਹਿਯੋਗ ਦੇ ਨਾਲ ਅੱਜ ਇਹ ਬੋਡੀਪੈਂਡ ਪਹੁੰਚੀ ਆ ਤੇ ਸਾਰਾ ਜਿਹੜਾ ਪੈਂਡਾ ਉਹ ਗੰਗीन ਹਾਲਤ ਚਾ ਕਿਹੜੇ ਰਿਪੋਰਟ ਤੋਂ ਜੜੀ ਆਈ ਤੇ ਕੋਈ ਮੰਤਰੀ ਆਇਆ ਉਹ ਉੱਥੇ ਕੁਲਦੀਪ ਢਾਲੀਵਾਲ ਰਿਸਿਵ ਕਰਨ ਆਏ ਸੀ ਤੁਹਾਡਾ ਬੱਚਾ ਸੀਗਾ ਕਿਹੜੀ ਕੰਟਰੀ ਸੀਗਾ ਇਹ ਇੰਗਲੈਂਡ ਦੇ ਵਿੱਚ ਦੇ ਮੌਤ ਜਿਹੜੀ ਆ ਕਿੰਨਾ ਰਾਤਾਂ ਚ ਹੋਈ ਸੀ ਉਹ ਇਸ ਜਿਹੜੀ ਹੈ ਇਹ ਤੁਹਾਨੂੰ ਬਾਤ ਦੋੜ ਕੇ ਬੇਨਤੀ ਵੀ ਉਹ ਐਸਡੀਓ ਬੋਡੀ ਮਿਲੀ ਆ ਮੈਂ ਮਤਲਬ ਦੇ ਬੇਹੋਸ਼ੀ ਹਾਲਤ ਦੇ ਵਿੱਚ ਇਹ ਸ਼ਹਿਰ ਤੋਂ ਮਿਲਿਆ ਤੇ ਵੀਰਵਾਰ ਨੂੰ ਉਸ ਤੋਂ ਬਾਅਦ ਇਸ ਨੂੰ ਜਦੋਂ ਹਸਪੀਟਲ ਚ ਵੀ ਮਤਲਬ ਕੋਈ ਸਾਡੇ ਨੌਨ ਬੰਦੇ ਜਾਂਦੇ ਰਹੇ ਆ ਤੇ ਉਹ 18 ਤਰੀਕ ਨੂੰ ਉਹਨਾਂ ਨੇ ਡੈਥ ਜਿਹੜੀ ਆ ਉਹ ਡਿਕਲੇਅਰ ਕਰ ਦਿੱਤੀ ਸੀ ਵੈਂਟੀਲੇਟਰ ਤੇ ਸੀ ਉਹ ਔਰ ਮੰਗ ਕਰਦੇ ਅਸੀਂ ਜਿਹੜੀ ਕਰਦੇ ਅਸੀਂ ਇਹ ਮੰਗ ਕਰਦੇ ਆ ਕਿ ਇਸ ਦੀ ਜਿਹੜੀ ਆ ਭਾਰਤੀ ਹਾਈ ਕਮਿਸ਼ਨਰ ਨੂੰ ਵੀ ਅਪੀਲ ਕਰਦੇ ਆ ਕਿ ਇਸ ਦੀ ਜਿਹੜੀ ਮੌਤ ਦੀ ਜਾਂਚ ਹੋਣੀ ਚਾਹੀਦੀ ਆ ਮਾਲਕ ਜਿਹੜਾ ਉਹ ਸ਼ੱਕੀ ਘੇਰੇ ਚ ਆ ਕਿ ਉਸ ਦਾ ਜਦੋਂ ਏਮਪਲੋਇਰ ਦੀ ਡੈਥ ਹੁੰਦੀ ਆ ਏਮਪਲਾਈ ਦੀ ਡੈਥ ਹੁੰਦੀ ਆ ਤੇ ਉਹ ਜਿਹੜਾ ਉਹ ਬੰਦਾ ਸਾਡੇ ਪਰਿਵਾਰ ਦੇ ਨਾਲ ਕੁਝ ਹੈ ਤਾਂ ਕਰਦਾ ਕੋਈ ਹੈਲਪ ਕਰਦਾ ਉਸ ਨੇ ਕੋਈ ਹੈਲਪ ਨਹੀਂ ਕੀਤੀ ਫੋਨ ਵੀ ਨਹੀਂ ਚੱਕ ਰਿਆ ਅਸੀਂ ਚਾਹੁੰਦੇ ਆ ਕਿ ਭਾਰਤ ਸਰਕਾਰ ਪੰਜਾਬ ਸਰਕਾਰ ਵੇ ਤਾਂ ਕਿ ਸਾਡੀ ਹੈਲਪ ਕਰੇ ਪਰਵਾਰ ਦੀ 25 ਲੱਖ ਕਰਜ਼ਾ ਚੱਕ ਕੇ ਜਿਹੜਾ ਇਹ ਮਾਰ ਗਿਆ ਹੋਇਆ ਸੀ ਬੱਚਾ ਉਸ ਦੀ ਮਾਤਾ ਮਤਲਬ ਇੱਕ ਕੱਪੜੇ ਸਿਉਂਕੇ ਕਿਜ਼ਾਰਾ ਕਰਦੀ ਆ ਔਰ ਇਸ ਪਰਵਾਰ ਦਾ ਬੜਾ ਯੋਗਦਾਨ ਆ ਇਸ ਤੇ ਦਾਦਾ ਜੀ ਸਾਡੇ ਪਿੰਡ ਦੇ ਸਾਫਕਾ ਸਰਪੰਚ ਸਰਦਾਰ ਮੱਖਣ ਸਿੰਘ ਜੀ ਰਹਿ ਚੁੱਕੇ ਆ ਅੱਜ ਉਹ ਪਿੰਡ ਦੀਆਂ ਨਾਲੀਆਂ ਗਲੀਆਂ ਉਹਨਾਂ ਦੀ ਰਹਿਨਮਾਈ ਹੀਟ ਔਰ ਕਾਨਵਿਟ ਚੈਨਲ ਪੱਧਾ ਨੇ ਰਾ ਕੇ ਨੌਜਵਾਨ ਭਾਰ ਸਭਾ ਬਣਾ ਕੇ ਇਹ ਸਾਰਾ ਕੋਈ ਕੰਮ ਜਿਹੜਾ ਪਿੰਡ ਦੇ ਵਿੱਚ ਕਰਵਾਇਆ ਸੀ ਕੀ ਜੀ ਅਗਲੇ ਅੱਜ ਵਿੱਚ ਮੌਤ ਹੋਈ ਆ ਕਿਵੇਂ ਮੌਤ ਹੋਈ ਆ ਕੋਈ ਤੁਸੀਂ ਕਿਵੇਂ ਦੇਖਦੇ ਆ ਇਹ ਕਲਵੰਤ ਸਿੰਘ ਸਾਡੇ ਪਿੰਡ ਦਾ ਇਸ ਬੱਚੇ ਦਾ ਡੈਡੀ ਹੈ ਕਲਵੰਤ ਸਿੰਘ ਦਾ ਇਕਲੌਤਾ ਇਹ ਬੇਟਾ ਮਾਂ ਦਾ ਇਕਲੌਤਾ ਪੁੱਤ ਸੀਗਾ ਭੈਣ ਦਾ ਇਕਲੌਤਾ ਭਰਾ ਸੀਗਾ ਪਰਿਵਾਰ ਕੋਲ ਜਿਹੜਾ ਹੈ ਇਹ ਇਸ ਸਦਮੇ ਚੋਂ ਨਿਕਲਣ ਲਈ ਹਲੇ ਕਾਫੀ ਟਾਈਮ ਲੱਗੂਗਾ ਜਿਹੜੀ ਮੌਤ ਹੈ ਇੱਥੇ ਸਾਡੇ ਆਪਾਂ ਸਮਝਦੇ ਹਾਂ ਕਿ ਇੱਥੇ ਸਰਕਾਰਾਂ ਦਾ ਕੋਈ ਰੋਲ ਰੋਜ਼ਗਾਰ ਦੇ ਪ੍ਰਤੀ ਕੋਈ ਆਸ਼ਾਵਾਦੀ ਨਹੀਂ ਹੈ ਜੇ ਇਸ ਬੱਚੇ ਨੂੰ ਇੱਥੇ ਕੋਈ ਰੋਜ਼ਗਾਰ ਮਿਹਿਆ ਹੋ ਜਾਂਦਾ ਉਹ ਸਦਾਏ ਵਿਦੇਸ਼ ਨਾ ਜਾਂਦਾ ਵਿਦੇਸ਼ ਵਿੱਚ ਵੀ ਕੋਈ ਇਸ ਤਰ੍ਹਾਂ ਦੇ ਜਿਹੜੇ ਹਾਲਾਤ ਆ ਪੈਦਾ ਹੋਏ ਹੈ ਜਿਹਦੇ ਵਿੱਚ ਸਾਡੇ ਬੱਚਿਆਂ ਨੂੰ ਉੱਥੇ ਵੀ ਕੋਈ ਸਹੀ ਤਰੀਕੇ ਨਾਲ ਰੋਜ਼ਗਾਰ ਮਿਲਦਾ ਨਹੀਂ ਹੈ ਉਸ ਦੇ ਵਿੱਚ ਵੀ ਲੱਗਦਾ ਵੀ ਕਾਫੀ ਸਮਾਂ ਬੱਚਾ ਉੱਥੇ ਰੇਗਾਰ ਤੋਂ ਵਾਂਝਾ ਰਿਹਾ ਹੈ ਤੇ ਜਿਹੜੀ ਮੌਤ ਹੈ ਇਹ ਤੇ ਉੱਥੇ ਦੇ ਜਿਹੜੇ ਕਾਰਨ ਮੈਡੀਕਲ ਰਿਪੋਰਟ ਦੇ ਆਧਾਰ ਤੇ ਹੋਊਗਾ ਪਰ ਜੇ ਸਾਨੂੰ ਇੱਥੇ ਕੋਈ ਰੋਜ਼ਗਾਰ ਅਸ਼ੇ ਮਿਲਣਾ ਸਾਡੇ ਨੌਜਵਾਨ ਜਿਹੜੇ ਹੈ ਉਹ ਵਿਦੇਸ਼ ਵਿੱਚ ਇਸ ਤਰ੍ਹਾਂ ਨਾ ਨਾ ਜਾਣ ਇਹ ਇਸ ਪ੍ਰਸ਼ਾਸਨ ਸਰਕਾਰ ਤੋਂ ਮੰਗ ਹੈ ਕਿ ਵਿਚਾਰਿਆਂ ਦਾ ਕੋਈ ਰੋਜ਼ਗਾਰ ਦਾ ਹੋਰ ਸਾਧਨ ਨਹੀਂ ਹੈ ਆਮਦਨ ਦਾ ਵੀ ਕੋਈ ਇਹ ਬੱਚੇ ਤੋਂ ਬਿਨਾ ਕੋਈ ਜਰੀਆ ਨਹੀਂ ਸੀਗਾ ਕੋਈ ਇਹ ਸੰ ਨੂੰ ਕੋਈ ਪ੍ਰਸ਼ਾਸਨ ਵੱਲੋਂ ਸਰਕਾਰ ਵੱਲੋਂ ਜਿਹੜੇ ਇਸ ਤਰ੍ਹਾਂ ਦੀਆਂ ਮੌਤਾਂ ਹੋਣ ਈ ਹੈਗੇ ਆ ਇਸ ਕਾਫੀ ਵਿਦੇਸ਼ਾਂ ਦੇ ਵਿੱਚ ਇੱਕ ਕੋਈ ਸਰਕਾਰ ਇਸ ਤੇ ਪਤੇ ਕੋਈ ਤਹ ਤੱਕ ਜਾ ਕੇ ਕੋਈ ਇਹ ਜਿਹੜਾ ਨਿਜ਼ਮ ਜਿਹੜੇ ਆ ਕੋਈ ਤੈ ਕਰਨਾ ਕਿ ਬੱਚਾ ਨੂੰ ਕੁਝ ਇੱਥੇ ਰੋਜ਼ਗਾਰ ਮਿਲੇ ਕੁਝ ਜਿਹੜੀ ਇਸ ਤਰ੍ਹਾਂ ਦੀ ਅਨਸਰਟਨ ਮੌਤ ਹੋ ਜਾਂਦੀ ਹੈ ਪਰਿਵਾਰ ਦੇ ਵਸੀਲੇ ਲਈ ਜਿਹੜੀ ਆ ਉਸ ਦੀ ਕੋਈ ਪੈਨਸ਼ਨ ਵਗੈਰਾ ਜਿਹੜੀ ਆ ਉਹ ਜ਼ਰੂਰ ਕੋ ਇਹਨਾਂ ਨੂੰ ਜਿਹੜਾ ਹੈਗਾ ਉਹ ਮਿਲਣੀ ਚਾਹੀਦੀ ਹੈਗੀ ਆ ਤੋ ਸੋ ਇਹ ਦੁੱਖ ਦੀ ਘੜੀ ਹੈ ਸਾਰਾ ਨਗਰ ਸਾਰਾ ਇਲਾਕਾ ਇਸ ਪਰਵਾ ਦੇ ਨਾਲ